ਨਵੇਂ ਸਾਲ ਦੇ ਪਹਿਲੇ ਦਿਨ ਹੀ ਸ਼ੰਭੂ ਬਾਰਡਰ ਤੇ ਸਰਵਣ ਸਿੰਘ ਪੰਧੇਰ ਉਸ ਥਾਂ ਤੇ ਖੜ ਗਏ ਜਿੱਥੇ ਬੈਰੀਗੇਟਿੰਗ ਹੋਈ ਆ, ਜਿੱਥੇ ਹੰਝੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਚੱਲੇ ਸੀ, ਤੇ ਦਿਨ ਚੜ੍ਹਦੇ ਹੀ ਸਰਵਣ ਸਿੰਘ ਪੰਧੇਰ ਉਸ ਥਾਂ ਦੇ ਉੱਤੇ ਖੜ ਕੇ ਅੱਗ ਬਬੂਲੇ ਹੁੰਦੇ ਹੋਏ ਨਜ਼ਰ ਆਏ। ਆਖਰ ਕਿਉਂ ਨਵੇਂ ਸਾਲ ਵਾਲੇ ਦਿਨ ਹੀ ਕਿਸਾਨ ਲੀਡਰ ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆਏ? ਆਖਰ ਕੀ ਕਾਰਨ ਹੈ? ਇੱਕ ਵਾਰ ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣ ਲਓ।
ਮੈਂ ਸਰਵਣ ਸਿੰਘ ਪੰਧੇਰ ਇਸ ਸਮੇਂ ਸ਼ੰਭੂ ਬਾਰਡਰ ਤੇ ਖੜਾ। ਮੇਰੇ ਪਿੱਛੇ ਤੁਹਾਨੂੰ ਜਿਹੜੀ ਤੇਰਾਂ ਫਰਵਰੀ, ਇਸ ਤੋਂ ਪਹਿਲਾਂ ਛੇ ਫਰਵਰੀ ਦੀ ਮੋਦੀ ਸਰਕਾਰ ਵੱਲੋਂ ਕੰਧ ਕੱਢੀ ਗਈ ਆ, ਉਸ ਕੰਧ ਦੇ ਨੇੜੇ ਖੜਾ ਜਿੱਧਰ ਸਾਡੇ ਜਥੇ ਜਾਂਦੇ ਹੈਗੇ। ਇਸ ਕੰਧ ਨੇ ਪੰਜਾਬ ਦੀ ਆਰਥਿਕਤਾ ਨੂੰ ਬਰਬਾਦ ਕੀਤਾ, ਇਸ ਕੰਧ ਨੇ ਵਪਾਰੀਆਂ ਨੂੰ ਬਰਬਾਦ ਕੀਤਾ, ਇਸ ਕੰਧ ਨੇ ਪੰਜਾਬ ਦੇ ਟਰਾਂਸਪੋਰਟਰਾਂ ਦਾ, ਹਰਿਆਣੇ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ ਔਰ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨ ਜਿਹੜੇ ਜਿਨ੍ਹਾਂ ਦਾ ਹੱਕ ਬਣਦਾ, ਦੇਸ਼ ਸਾਡੇ ਨਾਲ ਬਣਦਾ, ਨੂੰ ਜਾਣ ਤੋਂ ਰੋਕਿਆ ਗਿਆ। ਜਿਹੜੇ ਮੰਤਰੀ ਕਹਿੰਦੇ ਸੀ ਵੀ ਜਿਨ ਜਿਹੜੇ ਕਾਂ ਕਾਂ ਕਰਦੇ ਰਹੇ ਦਸ ਮਹੀਨੇ ਵੀ ਟਰੈਕਟਰ ਟਰਾਲੀ 'ਚ ਬੰਬ ਬੰਦੂਕਾਂ ਨੇ ਔਰ ਤੁਸੀਂ ਪੈਦਲ ਆ ਜਾਓ, ਜਦੋਂ ਪੈਦਲ ਜਥਿਆਂ ਦਾ ਕੂਚ ਕੀਤਾ ਲਗਭਗ ਚੁਤਾਲੀ ਪੰਤਾਲੀ ਜ਼ਖਮੀ ਹੋ ਗਏ ਔਰ ਦਿੱਲੀ ਨਹੀਂ ਜਾਣ ਦਿੱਤਾ। ਔਰ ਕੇਂਦਰੀ ਮੰਤਰੀਆਂ ਦੀ ਕੀ ਕ੍ਰੈਡੀਬਿਲਟੀ ਆ? ਰਵਨੀਤ ਬਿੱਟੂ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਹਰਿਆਣੇ ਦਾ ਖੇਤੀਬਾੜੀ ਮੰਤਰੀ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਪਰ ਜਿਵੇਂ ਕਿਸਾਨਾਂ ਤੇ ਔਰ ਜਿਹੜੇ ਅਸੀਂ ਸਵਾਲ ਮੋਦੀ ਸਰਕਾਰ ਨੂੰ ਕੀਤੇ ਸੀ ਵੀ ਸੌ ਬੰਦਾ ਪੈਦਲ ਜਾਂਦਾ ਤੁਹਾਡੇ ਲਈ ਕਿਵੇਂ ਅਮਨ ਕਾਨੂੰਨ ਲਈ ਖਤਰਾ ਹੋ ਸਕਦਾ, ਉਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ। ਅੱਜ ਕੇ ਐਮ ਐਮ ਦੀ ਮੀਟਿੰਗ ਆ, ਉਹਦੇ ਵਿੱਚ ਅਸੀਂ ਕਿਸਾਨ ਮਜ਼ਦੂਰ ਮੋਰਚਾ ਦੇ ਵਿੱਚ ਜਥਿਆਂ ਬਾਰੇ ਵਿਚਾਰ ਚਰਚਾ ਕਰਾਂਗੇ। ਉਧਰਲੇ ਪਾਸੇ ਛੱਤੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ। ਸਰਕਾਰ ਦਾ ਉਸ ਤੇ ਰੁੱਖ ਰਵੱਈਆ ਕੀ ਹੈਗਾ? ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕੋਈ ਚਿੰਤਾ ਨਹੀਂ ਹੈਗੀ ਦੇਸ਼ ਦੇ ਕਿਸਾਨ ਮਜ਼ਦੂਰ ਦੀ, ਔਰ ਜਦੋਂ ਤੱਕ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਚਿੰਤਾ ਨਹੀਂ ਕਰਦਾ, ਸ਼ਾਇਦ ਮਸਲੇ ਨਾ ਹੱਲ ਹੋਣ। ਉਹ ਇਕੱਲੇ ਕਾਰਪੋਰੇਟ ਘਰਾਣਿਆਂ ਬਾਰੇ, ਉਹਨਾਂ ਦੀ ਪਾਲਿਸੀ ਬਾਰੇ ਸੋਚ ਰਹੇ ਨੇ। ਜਿਹੜਾ ਨਵਾਂ ਖਲੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਉਹਨਾਂ ਨੇ ਲੈ ਕੇ ਆਉਣਾ ਅੱਜ ਕੱਲ੍ਹ ਦਾ ਜਨਤਕ ਕੀਤਾ ਹੈਗਾ, ਉਹਦੇ ਖਿਲਾਫ ਵੀ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਹੈਗਾ। ਇਹਦੇ ਨਾਲ ਨਾਲ ਦੋਵਾਂ ਫੋਰਮਾਂ ਨੇ ਜਿਹੜਾ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਕਰਕੇ ਕਮਿਟਮੈਂਟ ਸੀਗੀ ਵੀ ਅਸੀਂ ਮੰਗਾਂ ਮਨਾਉਣ ਲਈ ਸੰਘਰਸ਼ ਕਰ ਰਹੇ ਹੈਗੇ ਆ। ਇਹ ਤੋਂ ਗਾਹਾਂ ਜਿਹੜੇ ਦੋ ਵੱਡੇ ਐਲਾਨ ਹੋਏ ਸੀ, ਡੱਲੇਵਾਲ ਸਾਹਿਬ ਦਾ ਮਰਨ ਵਰਤ ਅਤੇ ਦਿੱਲੀ ਕੂਚ ਪੈਦਲ, ਇਹ ਦੋਵੇਂ ਮੰਗਾਂ ਮਨਾਉਣ ਲਈ ਸੀ ਹੈਗੇ। ਔਰ ਅੱਜ ਵੀ ਇਹ ਮੋਰਚਾ ਦੋਵੇਂ ਫੋਰਮ ਉਸੇ ਗੱਲ ਤੇ ਖੜੇ ਹੈਗੇ ਨੇ ਵੀ ਜਦ ਮੰਗਾਂ ਮਨਾਉਣ ਤੱਕ ਇਹ ਮੋਰਚਾ ਜਾਰੀ ਰਹੂਗਾ। ਪੰਜਾਬ ਬੰਦ ਦਾ ਐਡਾ ਵੱਡਾ ਸਮਰਥਨ, ਲੋਕਾਂ ਦਾ ਧੰਨਵਾਦ ਕਰਦੇ ਹਾਂ ਔਰ ਆਉਣ ਵਾਸਤੇ ਆਉਣ ਵਾਲੇ ਦਿਨਾਂ 'ਚ ਤਿੱਖੇ ਤੇ ਵੱਡੇ ਸੰਘਰਸ਼ ਦੀ ਲੋਕਾਂ ਨੂੰ ਤਿਆਰੀ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।
ਤਾਂ ਤੁਸੀਂ ਸੁਣਿਆ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦਾ ਕੋਈ ਵੀ ਸੱਦਾ ਨਹੀਂ ਆਇਆ, ਕੋਈ ਗੱਲਬਾਤ ਕਰਨ ਦੇ ਲਈ ਰਾਜੀ ਨਹੀਂ ਆ। ਸਾਲ ਬੀਤ ਗਿਆ, ਦੋ ਹਜ਼ਾਰ ਚੌਵੀ ਚਲੇ ਗਿਆ, ਇਸੇ ਤਰੀਕੇ ਦੇ ਨਾਲ ਪ੍ਰੋਟੈਸਟ ਕਰਦੇ, ਇਸੇ ਤਰੀਕੇ ਦੇ ਨਾਲ ਆਸਾਂ ਉਮੀਦਾਂ ਦੇ ਨਾਲ ਚੌਵੀ ਤੋਂ ਬਾਅਦ ਹੁਣ ਪੱਚੀ ਚੜ੍ਹ ਗਿਆ, ਪੱਚੀ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਹਲੇ ਵੀ ਕੋਈ ਸਾਨੂੰ ਕੇਂਦਰ ਦੇ ਸੱਦੇ ਦੀ ਉਮੀਦ ਨਹੀਂ ਆ। ਤਾਂ ਅਸੀਂ ਹੁਣ ਵੱਡਾ ਪ੍ਰੋਗਰਾਮ ਦੇਵਾਂਗੇ, ਕਿਸਾਨੀ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ। ਕੀ ਅੱਜ ਵੱਡਾ ਐਲਾਨ ਸਰਵਣ ਸਿੰਘ ਪੰਧੇਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕੀਤਾ ਜਾਣਾ ਆ? ਕਿ ਅੱਜ ਦੇ ਦਿਨ ਨਵੇਂ ਸਾਲ ਵਾਲੇ ਦਿਨ ਹੀ ਦਿੱਲੀ ਕੂਚ ਦਾ ਐਲਾਨ ਹੋ ਜਾਵੇਗਾ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਇੱਕ ਸੌ ਇੱਕ ਮਰਜੀਵੜਿਆਂ ਦਾ ਜੱਥਾ ਭੇਜਿਆ ਜਾਵੇਗਾ? ਸਭ ਦੀਆਂ ਨਜ਼ਰਾਂ ਇਸ ਦੇ ਉੱਤੇ ਰਹਿਣਗੀਆਂ। ਤਾਂ ਦੱਸ ਦਈਏ ਇੱਕ ਵਾਰ ਤੁਹਾਨੂੰ ਵਿਸਤਾਰ ਦੇ ਨਾਲ ਕਿ ਤੇਰਾਂ ਫਰਵਰੀ ਤੋਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਸ਼ੰਭੂ ਮੋਰਚਾ ਚੱਲ ਰਿਹਾ। ਖਨੌਰੀ ਬਾਰਡਰ ਦੇ ਉੱਤੇ ਡਟੇ ਨੇ ਕਿਸਾਨ, ਰਾਜਸਥਾਨ ਦੇ ਰਤਨਪੁਰਾ ਬਾਰਡਰ ਤੇ ਡਟੇ ਨੇ ਤੇ ਡੱਬਵਾਲੀ ਬਾਰਡਰ ਦੇ ਉੱਤੇ ਡਟੇ ਨੇ ਕਿਸਾਨ, ਪਰ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਪ੍ਰਵਾਨ ਕਰਦੀ ਹੋਈ ਨਜ਼ਰ ਨਹੀਂ ਆ ਰਹੀ। ਮੰਗਾਂ ਕੀ ਨੇ? ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਸਭ ਤੋਂ ਵੱਡੀ ਮੰਗ ਹੈ। ਉਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ ਸੀ ਉਸ ਦਾ ਇਨਸਾਫ ਲੈਣ ਦੀ ਮੰਗ ਹੈ। ਨਰੇਗਾ ਮਜ਼ਦੂਰਾਂ ਦੀ ਦਿਹਾੜੀ ਤੈਅ ਕਰਨ ਦੀ ਮੰਗ ਹੈ। ਬਿਜਲੀ ਜੋ ਪ੍ਰਾਈਵੇਟ ਕਰ ਰਹੇ ਨੇ ਉਸ ਨੂੰ ਪ੍ਰਾਈਵੇਟ ਕਰਨ ਤੋਂ ਰੋਕਣ ਦੀ ਮੰਗ ਹੈ। ਇੱਕ ਹੋਰ ਜਿਹੜੀ ਮੰਗ ਐਡ ਹੋ ਚੁੱਕੀ ਹੈ ਜੋ ਇੱਕੀ ਫਰਵਰੀ ਨੂੰ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਨੌਜਵਾਨ ਜੋ ਸ਼ਹੀਦ ਹੋਇਆ, ਉਸ ਦੇ ਪਰਿਵਾਰ ਨੂੰ ਇਨਸਾਫ ਤੇ ਨਾਲ ਹੀ ਜਿਹੜੇ ਕਿਸਾਨ ਸੀ ਸ਼ਹੀਦ ਹੋਏ ਪਿਛਲੇ ਅੰਦੋਲਨ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਵੀ ਮੰਗ ਹੈ। ਤਾਂ ਕੁੱਲ ਮਿਲਾ ਕੇ ਤੇਰਾਂ ਮੰਗਾਂ ਨੂੰ ਲੈ ਕੇ ਕਿਸਾਨ ਮੋਰਚੇ ਦੇ ਉੱਤੇ ਡਟੇ ਹੋਏ ਨੇ, ਪਰ ਮੰਗਾਂ ਹਾਲੇ ਤੱਕ ਪ੍ਰਵਾਨ ਨਹੀਂ ਹੋਈਆਂ, ਜਿਸ ਦੇ ਚੱਲਦਿਆਂ ਕਿਸਾਨ ਅਜਿਹੇ ਮੌਸਮ ਦੇ ਵਿੱਚ ਵੀ, ਪੋਹ ਦੇ ਮਹੀਨੇ ਦੇ ਵਿੱਚ ਵੀ, ਜਿੱਥੇ ਲੋਕ ਰਜਾਈਆਂ ਦੇ ਵਿੱਚੋਂ ਨਹੀਂ ਨਿਕਲਦੇ, ਜਿੱਥੇ ਲੋਕ ਘਰਾਂ ਦੇ ਵਿੱਚ ਹੀਟਰ ਲਾ ਕੇ ਬੈਠੇ ਨੇ, ਜਿੱਥੇ ਲੋਕ ਧੂਣੀਆਂ ਬਾਲ-ਬਾਲ ਕੇ ਆਪਣਾ ਆਪਣੇ ਹੱਥ ਸੇਕ ਰਹੇ ਨੇ, ਉੱਥੇ ਹੀ ਕਿਸਾਨ ਸੜਕਾਂ ਦੇ ਉੱਤੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ। ਤਾਂ ਆਖਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਇਸ ਤਰੀਕੇ ਨਾਲ ਬੈਠਣਾ ਬੈਠੇਗਾ? ਕਦੋਂ ਤੱਕ ਇਹ ਟਰੈਕਟਰ ਖੇਤਾਂ ਦੇ ਵਿੱਚ ਜਾਣਗੇ? ਦੇਖਣ ਵਾਲੀ ਗੱਲ ਰਹੇਗੀ।